ਇੱਕ ਗਰੀਬ ਦਾ ਘਰ ਪਿੰਡ ਦੇ ਹੀ ਕੁਝ ਲੋਕਾਂ ਨੇ ਢਾਹ ਦਿੱਤਾ ਸੀ। ਕਾਫੀ ਜ਼ਿਆਦਾ ਤੁਸੀਂ ਉਸ ਖਬਰ ਨੂੰ ਨਸ਼ਰ ਕੀਤਾ ਸੀ, ਵਾਇਰਲ ਕੀਤਾ ਸੀ। ਤਾਂ ਅੱਜ ਦਿਨ ਖੁਸ਼ੀ ਵਾਲਾ ਹੈ, ਕਿਉਂਕਿ ਉਸ ਦਿਨ ਦੁੱਖ ਵਾਲਾ ਸੀ ਜਦੋਂ ਗਰੀਬ ਦਾ ਘਰ ਢਾਹ ਦਿੱਤਾ ਗਿਆ ਸੀ, ਪਰ ਅੱਜ ਖੁਸ਼ੀ ਦਾ ਦਿਨ ਹੈ ਕਿਉਂਕਿ ਅੱਜ ਸਿੱਖ ਜਥੇਬੰਦੀਆਂ ਦੇ ਨਾਲ ਨਾਲ ਸਮਾਜ ਸੇਵੀ ਲੋਕ ਇਸ ਵੀਰ ਦੇ ਨਾਲ ਖੜ ਚੁੱਕੇ ਹਨ। ਉਹ ਵੀਡੀਓ ਮੌਕੇ ਦੀਆਂ ਬੜੀ ਜ਼ਿਆਦਾ ਵਾਇਰਲ ਹੋਈਆਂ, ਤੁਸੀਂ ਵੱਧ ਤੋਂ ਵੱਧ ਸ਼ੇਅਰ ਕੀਤੀਆਂ। ਤਾਂ ਅੱਜ ਸਾਰੇ ਹੀ ਸਮਾਜ ਸੇਵੀ ਸੰਸਥਾਵਾਂ, ਸਿੱਖ ਜਥੇਬੰਦੀਆਂ ਜੇ ਕਹਿ ਲਿਆ ਜਾਵੇ ਤਾਂ ਨਾਲ ਦੀ ਨਾਲ ਸਮਾਜ ਸੇਵੀ ਲੋਕ ਵੀ ਇੱਥੇ ਪਹੁੰਚ ਚੁੱਕੇ ਨੇ, ਜਿਨ੍ਹਾਂ ਦੇ ਵੱਲੋਂ ਅੱਜ ਇਸ ਵੀਰ ਦਾ ਘਰ ਉਸੇ ਜਗ੍ਹਾ ਤੇ ਹੀ ਦੁਬਾਰਾ ਬਣਾ ਕੇ ਦਿੱਤਾ ਜਾ ਰਿਹਾ ਹੈ। ਘਰ ਢਾਇਆ ਗਿਆ ਸੀ ਉਦਣ ਮਨ ਦੁਖੀ ਸੀ, ਅੱਜ ਮਨ ਦਾ ਕਿਸ ਤਰ੍ਹਾਂ?
ਹਾਂਜੀ, ਅੱਜ ਜੀ ਮਨ ਬਹੁਤ ਖੁਸ਼ ਵਾ ਕਿ ਸਾਰਿਆਂ ਬਹੁਤ ਵੀਰ ਭਰਾਵਾਂ ਨੇ ਸਾਡੀ ਹੈਲਪ ਕੀਤੀ ਤੇ ਸਾਨੂੰ ਘਰ ਪਾਉਣ ਦਾ ਐਲਾਨ ਕੀਤਾ।
ਕਿੰਨਾ ਕੋ ਵੀਰ ਉਦੋਂ ਸਮਾਨ ਸੀ ਘਰ ਦੇ ਅੰਦਰ ਜਦੋਂ ਢਾਇਆ ਗਿਆ?
ਹਾਂਜੀ, ਕਾਫੀ ਸਮਾਨ ਜੀ, ਇੱਥੋਂ ਤੱਕ ਕਿ ਬੱਚੇ ਵੀ ਅੰਦਰ ਹੀ ਖੇਡ ਰਹੇ ਸਨ ਤੇ ਉਹ ਤੇ ਸਾਡੇ ਘਰਦਿਆਂ ਨੇ ਇੱਕਦਮ ਬੱਚਿਆਂ ਨੂੰ ਬਾਹਰ ਕੱਢਿਆ ਤੇ ਇਸ ਕਰਕੇ ਉਹਨਾਂ ਸਮਾਨ ਵੀ ਸਾਡਾ ਥੱਲੇ ਤੋੜ ਦਿੱਤਾ ਗਿਆ ਜੀ।
ਨੇ ਅਸਲ 'ਚ ਵਿੱਚ ਵੀਡੀਓ ਬਣਾਈਆਂ ਪਹਿਲੀਆਂ ਜਦੋਂ ਉਹਦੇ ਹੱਥੀਂ ਪਏ ਨੇ ਉਹਨਾਂ ਦੇ ਆ ਕੇ, ਉਹ ਜਦੋਂ ਹੱਥੀਂ ਪਏ ਦੇਖਿਆ ਤੇ ਔਰ ਫਿਰ ਉਹ ਭੈਣ ਨੂੰ ਮੈਂ ਰੋਂਦਿਆਂ ਵੇਖਿਆ, ਜਦੋਂ ਉਹਦੀਆਂ ਚੀਕਾਂ ਦੇਖੀਆਂ ਮੈਥੋਂ ਰਿਹਾ ਨਹੀਂ ਗਿਆ। ਮੇਰਾ ਵੀ ਇੱਦਾਂ ਹੀ ਮਨ ਜਿਹੜਾ ਭਰ ਗਿਆ ਤੇ ਮੈਂ ਫਿਰ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਇੱਕ ਦਰਦ ਦੇ ਨਾਂ ਤੇ ਪਾਤੀ, ਪਰ ਉਦੋਂ ਪਤਾ ਨਹੀਂ ਸੀ ਵੀ ਇੰਨੀ ਜ਼ਿਆਦਾ ਵਾਇਰਲ ਹੋ ਜਾਏਗੀ।
ਭੈਣ, ਉਦੋਂ ਤੇ ਮਨ ਖਰਾਬ ਸੀ, ਦੁਖੀ ਸੀ, ਅੱਜ ਮਨ ਖੁਸ਼ ਆ, ਫਿਰ ਦੁਬਾਰਾ ਘਰ ਬਣ ਜਾ ਰਿਹਾ।
ਹਾਂਜੀ, ਅੱਜ ਹੁਣ ਬਹੁਤ ਖੁਸ਼ੀ ਆ। ਮੈਂ ਵੀਰਾਂ ਦਾ ਧੰਨਵਾਦ ਕਰਦੀ ਹਾਂ ਜਿਹੜੇ ਘਰ ਬਣਾਉਣ ਜਾ ਰਹੇ ਆ, ਜਥੇਬੰਦੀਆਂ ਦਾ, ਜਿਨ੍ਹਾਂ ਨੇ ਸਾਨੂੰ ਘਰ ਬਣਾਉਣ ਦੀ ਸਹਾਇਤਾ ਦਿੱਤੀ। ਉਹ ਜਿਨ੍ਹਾਂ ਪਰਿਵਾਰ ਉੱਦਣ ਦਾ ਸਾਨੂੰ ਰੋਟੀ ਪਾਣੀ ਸਾਰਾ ਕੁਛ ਉਹ ਦੇ।
ਇੱਦਾਂ ਦੀ ਜਿਹੜੀ ਮਾਨਸਿਕਤਾ ਉਹ ਰੱਖਣੀ ਨਹੀਂ ਚਾਹੀਦੀ, ਕਿਉਂਕਿ ਮੂਰਖਤਾਈ ਆ ਜਿਹੜੇ ਲੋਕ ਇੱਕ ਸ਼ਡਿਊਲ ਕਾਸਟ ਭਾਈਚਾਰੇ ਨਾਲ ਇੱਦਾਂ ਦਾ ਵਿਤਕਰਾ ਕਰਨ ਦੀ ਕੋਸ਼ਿਸ਼ ਕਰਦੇ ਆ। ਕਿਉਂਕਿ ਇੱਦਾਂ ਮੂਰਖਤਾਈ ਕਰਨੀ ਬਹੁਤ ਮਾੜੀ ਗੱਲ ਹੈ। ਇਹ ਤੇ ਪਿੰਡ ਦੇ ਸੂਝਵਾਨ ਲੋਕਾਂ ਦੀ ਬਦੌਲਤ ਜਿਹੜਾ ਇਹ ਮਸਲਾ ਦੁਬਾਰਾ ਹੱਲ ਹੋ ਕੇ ਜਿਹੜਾ ਫੇਰ ਦੁਬਾਰਾ ਉਸ ਪਰਿਵਾਰ ਦਾ ਜਿਹੜਾ ਹੈ ਮੁੜ ਵਸੇਬਾ, ਜਿਹੜਾ ਮੁੜ ਆਲ੍ਹਣਾ ਜਿਹੜਾ ਤੁਸੀਂ ਢਾਇਆ ਸੀਗਾ, ਜਿਹੜਾ ਘਰ ਢਾਇਆ ਸੀਗਾ, ਉਹ ਬਣਨ ਜਾ ਰਿਹਾ ਹੈ।
ਜਿਹੜਾ ਧੱਕਾ ਵਾ, ਧੱਕਾ ਨਾ ਕੀਤਾ ਜਾਵੇ। ਇੱਕ ਕੁਝ ਜਾਤੀ ਲਫ਼ਜ਼ ਵੀ ਬੋਲੇ ਗਏ, ਉਹ ਨਾ ਕਿਸੇ ਨੂੰ ਬੋਲੇ ਜਾਏ। ਗੁਰੂ ਮਹਾਰਾਜ ਨੇ ਜਿਹੜੀ ਆ ਜਾਤ ਪਾਤ ਖਤਮ ਕੀਤੀ।
ਪੰਜਾਬੀਓ, ਇੱਕ ਵਾਰ ਇਸ ਖਬਰ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਉਸ ਜਗ੍ਹਾ ਤੇ ਖੜੇ ਹਾਂ ਜਿੱਥੇ ਬੀਤੀ ਚੌਦਾਂ ਤਰੀਕ ਨੂੰ ਇੱਕ ਗਰੀਬ ਦਾ ਘਰ ਪਿੰਡ ਦੇ ਹੀ ਕੁਝ ਲੋਕਾਂ ਨੇ ਢਾਹ ਦਿੱਤਾ ਸੀ। ਕਾਫੀ ਜ਼ਿਆਦਾ ਤੁਸੀਂ ਉਸ ਖਬਰ ਨੂੰ ਨਸ਼ਰ ਕੀਤਾ ਸੀ, ਵਾਇਰਲ ਕੀਤਾ ਸੀ। ਤਾਂ ਅੱਜ ਦਿਨ ਖੁਸ਼ੀ ਵਾਲਾ ਹੈ, ਕਿਉਂਕਿ ਉਸ ਦਿਨ ਦੁੱਖ ਵਾਲਾ ਸੀ ਜਦੋਂ ਗਰੀਬ ਦਾ ਘਰ ਢਾਹ ਦਿੱਤਾ ਗਿਆ ਸੀ, ਪਰ ਅੱਜ ਖੁਸ਼ੀ ਦਾ ਦਿਨ ਹੈ ਕਿਉਂਕਿ ਅੱਜ ਸਿੱਖ ਜਥੇਬੰਦੀਆਂ ਦੇ ਨਾਲ ਨਾਲ ਸਮਾਜ ਸੇਵੀ ਲੋਕ ਇਸ ਵੀਰ ਦੇ ਨਾਲ ਖੜ ਚੁੱਕੇ ਹਨ। ਉਸੇ ਜਗ੍ਹਾ ਤੇ ਖੜੇ ਹਾਂ ਜਿੱਥੇ ਘਰ ਢਾਇਆ ਗਿਆ ਸੀ। ਤੁਸੀਂ ਦੇਖ ਸਕਦੇ ਹੋ ਇਹ ਸਾਰੀਆਂ ਉਹ ਜਗ੍ਹਾ ਦੀਆਂ ਤਸਵੀਰਾਂ ਨੇ ਜਿੱਥੇ ਉਹ ਘਰ ਢਾਹ ਦਿੱਤਾ ਗਿਆ ਸੀ ਅਤੇ ਉਸ ਤੋਂ ਬਾਅਦ ਉਹ ਵੀਡੀਓ ਮੌਕੇ ਦੀਆਂ ਬੜੀ ਜ਼ਿਆਦਾ ਵਾਇਰਲ ਹੋਈਆਂ, ਤੁਸੀਂ ਵੱਧ ਤੋਂ ਵੱਧ ਸ਼ੇਅਰ ਕੀਤੀਆਂ। ਤਾਂ ਅੱਜ ਸਾਰੇ ਹੀ ਸਮਾਜ ਸੇਵੀ ਸੰਸਥਾਵਾਂ, ਸਿੱਖ ਜਥੇਬੰਦੀਆਂ ਜੇ ਕਹਿ ਲਿਆ ਜਾਵੇ ਤਾਂ ਨਾਲ ਦੀ ਨਾਲ ਸਮਾਜ ਸੇਵੀ ਲੋਕ ਵੀ ਇੱਥੇ ਪਹੁੰਚ ਚੁੱਕੇ ਨੇ, ਜਿਨ੍ਹਾਂ ਦੇ ਵੱਲੋਂ ਅੱਜ ਇਸ ਵੀਰ ਦਾ ਘਰ ਉਸੇ ਜਗ੍ਹਾ ਤੇ ਹੀ ਦੁਬਾਰਾ ਬਣਾ ਕੇ ਦਿੱਤਾ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਲਓ ਕਿ ਸਭ ਲੋਕ ਇੱਥੇ ਪਹੁੰਚੇ ਹੋਏ ਨੇ। ਸਭ ਤੋਂ ਪਹਿਲਾਂ ਇੱਥੇ ਭੈਣ ਜੀ ਹਰਜੀਤ ਕੌਰ ਜੀ ਪਹੁੰਚੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਪਹਿਲੇ ਦਿਨ ਜਦੋਂ ਇੱਥੇ ਪਹੁੰਚੇ ਸੀ ਤੇ ਇਹਨਾਂ ਦੇ ਵੱਲੋਂ ਪੂਰੇ ਦੜਕੇ ਨਾਲ, ਪੂਰੇ ਰੋਹਬ ਦੇ ਨਾਲ ਨੀਂਹ ਪੱਥਰ ਰੱਖਿਆ ਸੀ, ਕਿਉਂਕਿ ਇੱਕ ਗਰੀਬ ਦਾ ਘਰ ਢਾਇਆ ਗਿਆ ਸੀ। ਵੱਡੇ ਵੱਡੇ ਲੋਕ ਵੱਡੇ ਵੱਡੇ ਪਿੰਡਾਂ ਦੇ ਵਿੱਚ ਵੱਡੀਆਂ ਵੱਡੀਆਂ ਜਗ੍ਹਾ ਤੇ ਕਬਜ਼ੇ ਕਰ ਲੈਂਦੇ ਨੇ, ਪਰ ਉਹ ਕਬਜ਼ੇ ਨਹੀਂ ਛੁਡਵਾਏ ਜਾਂਦੇ। ਪਰ ਗਰੀਬ ਦਾ ਘਰ ਇੱਕ ਢਾਹ ਦਿੱਤਾ ਗਿਆ ਸੀ, ਜਿਸ ਦੇ ਦੇਖਦਿਆਂ ਹੋਇਆਂ ਹਰ ਇੱਕ ਅੱਖ ਦੇ ਵਿੱਚੋਂ ਅਥਰੂ ਵਗਿਆ ਸੀ, ਹਰ ਇੱਕ ਦਿਲ ਰੋਇਆ ਸੀ। ਤਾਂ ਇਹ ਭੈਣ ਜੀ ਉਦੋਂ ਇੱਥੇ ਮੌਕੇ ਤੇ ਪਹੁੰਚੇ ਸੀ, ਇਹਨਾਂ ਦੇ ਵੱਲੋਂ ਨੀਂਹ ਪੱਥਰ ਰੱਖਿਆ ਗਿਆ ਸੀ। ਗੱਲਬਾਤ ਇਹਨਾਂ ਨਾਲ ਕਰ ਲੇਗਾ ਕਿਉਂਕਿ ਅੱਜ ਵੀ ਇੱਥੇ ਪਹੁੰਚੇ ਨੇ। ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ? ਉਸ ਵੇਲੇ ਬੜੀ ਦੁਖਦਾਈ ਖਬਰ ਸਾਹਮਣੇ ਆਈ ਸੀ, ਤੁਸੀਂ ਵੀ ਇੱਥੇ ਮੌਕੇ ਤੇ ਪਹੁੰਚੇ ਸੀ, ਉਸ ਵੇਲੇ ਪਰਿਵਾਰ ਦੇ ਨਾਲ ਖੜ ਗਏ ਸੀ, ਅੱਜ ਵੀ ਪਹੁੰਚੇ ਹੋ, ਘਰ ਦੁਬਾਰਾ ਬਣਾ ਕੇ ਦੇਣ ਲੱਗੇ ਹੋ।
ਹਾਂਜੀ, ਘਰ ਦੁਬਾਰਾ ਬਣਾ ਕੇ ਦੇਣ ਲੱਗੇ ਆਪਾਂ, ਇਸ ਕਰਕੇ ਵੀ ਗਰੀਬ ਦਾ ਕੋਈ ਦੀ ਵੀ ਘਰ ਨਹੀਂ ਢਾਉਣਾ ਚਾਹੀਦਾ। ਪਿੰਡ ਦੇ ਸਹਿਯੋਗ ਦੇ ਨਾਲ ਹੀ ਹੋਣ ਲੱਗਾ ਵਾ, ਨਗਰ ਦੇ ਸਹਿਯੋਗ ਨਾਲ ਨਾਲ ਹੋਣ ਲੱਗਾ ਵਾ। ਹੋਰ ਮੇਰੇ ਬੇਟੇ ਬਾਹਰ, ਉਹਨਾਂ ਵੀਡੀਓ ਵੇਖੀ ਸੀ ਅਤੇ ਬੜਾ ਦੁੱਖ ਲੱਗਾ ਸੀ ਇਸ ਗੱਲ ਦਾ, ਅਤੇ ਸਾਡੇ ਬੱਚੇ ਨੇ ਸਾਨੂੰ ਇੱਥੇ ਭੇਜਿਆ ਸੀ ਵੀ ਮਾਤਾ ਜੀ ਉੱਥੇ ਪਹੁੰਚੋ, ਅਤੇ ਆਪਾਂ ਲੋਕ ਸੇਵਾ ਗਰੀਬਾਂ ਦੇ ਨਾਲ ਹਰ ਵਕਤ ਰਹਿੰਦੇ ਹਾਂ, ਨਾ ਕਿਸੇ ਪਾਰਟੀ ਵੱਲੋਂ ਆ, ਆਪਾਂ ਲੋਕ ਸੇਵਾ ਹੀ ਕਰਦੇ ਹਾਂ ਅਤੇ ਗਾੜੀ ਵੀ ਗਾੜੀ ਵੀ ਕਰਦੇ ਰਵਾਂਗੇ।
ਤੇ ਅੱਜ ਅੱਜ
ਅਤੇ ਇੱਕ ਲੱਖ ਰੁਪਈਆ ਅਸੀਂ ਆਪਣੇ ਵੱਲੋਂ ਇਸ ਬੱਚੇ ਨੂੰ ਦਿੰਦੇ ਹਾਂ ਗਰੀਬ ਘਰ ਨੂੰ।
ਜਦੋਂ ਉਹ ਖਬਰ ਸਾਹਮਣੇ ਆਈ ਸੀ, ਜਦੋਂ ਘਰ ਢਾਇਆ ਗਿਆ ਸੀ, ਹਿਰਦਾ ਤੁਹਾਡਾ ਵੀ ਵਲੂੰਧਰਿਆ ਗਿਆ ਤੇ ਹਿਰਦੇ ਲੋਕਾਂ ਦੇ ਵੀ ਵਲੂੰਧਰੇ ਗਏ ਸੀ, ਪਰ ਅੱਜ ਫੇਰ ਉਸ ਪਰਿਵਾਰ ਲਈ ਖੁਸ਼ੀ ਦਾ ਮੌਕਾ, ਕਿਉਂਕਿ ਉਸੇ ਜਗ੍ਹਾ ਤੇ ਘਰ ਬਣ ਕੇ ਜਾ ਰਿਹਾ।
ਹਾਂਜੀ ਹਾਂਜੀ ਹਾਂਜੀ, ਸਹਿਯੋਗ ਨਾਲ ਸਾਰੇ ਨਗਰ, ਸਾਰੇ ਜਥੇਬੰਦੀਆਂ ਦਾ ਧੰਨਵਾਦ ਕਰਦੀ ਹਾਂ, ਪਿੰਡ ਨਗਰ ਦਾ ਕਰਦੇ ਆ, ਸਾਰੇ ਭੈਣ ਭਰਾਵਾਂ ਦਾ ਕਰਦੇ ਆ। ਗਾੜੀ ਵੀ ਜਿੱਥੇ ਵੀ ਕਿਸੇ ਗਰੀਬ ਨਾਲ ਧੱਕਾ ਹੋਊਗਾ, ਆਪਾਂ ਉੱਥੇ ਫਿਰ ਇੱਦਾਂ ਹੀ ਸਹਿਯੋਗ ਦੇਵਾਂਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਜੀ ਬਿਲਕੁਲ, ਇਹ ਭੈਣ ਜੀ ਹਰਜੀਤ ਕੌਰ ਜੀ ਜਿਹੜੇ ਇੱਥੇ ਪਹੁੰਚੇ ਹਨ ਤੇ ਅੱਜ ਉਸ ਪਰਿਵਾਰ ਦੇ ਨਾਲ ਖੜੇ ਹਨ। ਇਹ ਇਸ ਪਰਿਵਾਰ ਦਾ ਘਰ ਦੁਬਾਰਾ ਬਣਨ ਜਾ ਰਿਹਾ ਹੈ। ਤੁਹਾਨੂੰ ਦੱਸਦੀ ਹੈ ਕਿ ਜਦੋਂ ਘਰ ਢਾਇਆ ਗਿਆ ਸੀ ਤਾਂ ਪੂਰਾ ਪੰਜਾਬ ਇਸ ਪਰਿਵਾਰ ਦੇ ਨਾਲ ਖੜ ਗਿਆ ਸੀ, ਪਰ ਉਸ ਵੇਲੇ ਜਿਸ ਨੇ ਮੌਕੇ ਤੇ ਵੀਡੀਓ ਬਣਾਈ ਸੀ ਉਹ ਵੀਰ ਵੀ ਸਾਡੇ ਨਾਲ ਇੱਥੇ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਭਾਜੀ, ਆਪਣਾ ਨਾਮ ਕੀ ਹੈ ਜੀ?
ਮੇਰਾ ਨਾਂ ਗਗਨ ਕੰਗ ਹੈ ਜੀ।
ਗਗਨ ਕੰਗ। ਇਸ ਵੀਰ ਵੱਲੋਂ ਮੌਕੇ ਦੀ ਵੀਡੀਓ ਬਣਾ ਕੇ ਵਾਇਰਲ ਕੀਤੀਆਂ ਗਈਆਂ ਸੀ, ਜਿਸ ਤੋਂ ਬਾਅਦ ਪੂਰਾ ਪੰਜਾਬ ਜਾਗ ਗਿਆ ਸੀ ਤੇ ਇਸ ਪਰਿਵਾਰ ਦੇ ਨਾਲ ਖੜ ਗਿਆ ਸੀ। ਤਾਂ ਅੱਜ ਜਥੇਬੰਦੀਆਂ ਪਹੁੰਚੀਆਂ ਨੇ, ਇਸ ਵੀਰ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰ ਜੀ, ਉਸ ਵੇਲੇ ਕੀ ਨਜ਼ਾਰਾ ਸੀ ਤੇ ਹੁਣ ਕੀ ਨਜ਼ਾਰਾ?
ਉਸ ਟਾਈਮ ਸਾਡਾ ਸਾਰਾ ਪਰਿਵਾਰ ਇੱਕ ਵਿਆਹ ਫੰਕਸ਼ਨ ਤੇ ਗਏ ਸੀ। ਮੇਰੇ ਤਾਇਆ ਜੀ ਸੀ ਜਿਹਨੇ ਅਸਲ 'ਚ ਵਿੱਚ ਵੀਡੀਓ ਬਣਾਈਆਂ ਪਹਿਲੀਆਂ, ਜਦੋਂ ਉਹਦੇ ਹੱਥੀਂ ਪਏ ਨੇ ਉਹਨਾਂ ਦੇ ਆ ਕੇ। ਉਹ ਜਦੋਂ ਹੱਥੀਂ ਪਏ ਦੇਖਿਆ ਤੇ ਔਰ ਫਿਰ ਉਹ ਭੈਣ ਨੂੰ ਮੈਂ ਰੋਂਦਿਆਂ ਵੇਖਿਆ, ਜਦੋਂ ਉਹਦੀਆਂ ਚੀਕਾਂ ਦੇਖੀਆਂ ਮੇਥੋਂ ਰਿਹਾ ਨਹੀਂ ਗਿਆ। ਮੇਰਾ ਵੀ ਇੱਦਾਂ ਹੀ ਮਨ ਜਿਹੜਾ ਭਰ ਗਿਆ ਤੇ ਮੈਂ ਫਿਰ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਇੱਕ ਦਰਦ ਦੇ ਨਾਂ ਤੇ ਪਾਤੀ, ਪਰ ਉਦੋਂ ਪ- ਪਤਾ ਨਹੀਂ ਸੀ ਵੀ ਇੰਨੀ ਜ਼ਿਆਦਾ ਵਾਇਰਲ ਹੋ ਜਾਏਗੀ। ਪਰ ਮੈਂ ਪੂਰੇ ਪੰਜਾਬ ਦਾ, ਪੂਰੀ ਕੌਮ ਦਾ ਧੰਨਵਾਦ ਕਰਨਾ ਚਾਹੁੰਦਾ ਨੇ ਜਿਨ੍ਹਾਂ ਨੇ ਉਸ ਭੈਣ ਦਾ ਦਰਦ ਸੁਣਿਆ ਤੇ ਸੰਗਤ ਆਪ ਮੁਹਾਰੀ ਆਪ ਆ ਗਈ। ਅਗਲੇ ਦਿਨ ਤੋਂ ਹੀ ਸੰਗਤਾਂ ਨੇ ਤੇ ਜਥੇਬੰਦੀਆਂ ਨੇ ਆ ਕੇ ਉਹਨਾਂ ਦਾ ਸਾਥ ਦਿੱਤਾ ਤੇ ਪਰਿਵਾਰ ਨੂੰ ਹੌਸਲਾ ਹੋ ਗਿਆ, ਨਹੀਂ ਤੇ ਸ਼ਾਇਦ ਪਰਿਵਾਰ ਇਸ ਟਾਈਮ ਇਸ ਦੁਨੀਆ ਤੇ ਨਾ ਹੁੰਦਾ। ਮੇਰਾ ਤੇ ਇਹੋ ਕਹਿਣਾ ਚਾਹਾਂਗਾ, ਪਰ ਸੰਗਤ ਨੇ ਆ ਕੇ ਪਰਿਵਾਰ ਇੱਕ ਬਚਾ ਲਿਆ ਜੀ।
ਜੀ ਬਿਲਕੁਲ, ਸੰਗਤ ਨੇ ਆ ਕੇ ਪਰਿਵਾਰ ਬਚਾ ਲਿਆ। ਤੁਸੀਂ ਦੇਖ ਸਕਦੇ ਹੋ ਕਿ ਪੂਰੀ ਵੱਡੀ ਤਾਦਾਦ 'ਚ ਲੋਕ ਇੱਥੇ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਅੱਜ ਇਸ ਵੀਰ ਦਾ, ਇਸ ਭੈਣ ਦਾ ਘਰ ਦੁਬਾਰਾ ਬਣਾਉਣ ਦਾ ਜਿਹੜਾ ਹੈ ਉਹ ਮੋਢਿਆਂ ਤੇ ਆਪਣੇ ਤੇ ਜ਼ਿੰਮੇਵਾਰੀ ਚੁੱਕ ਲਈ ਹੈ। ਸਾਡੇ ਨਾਲ ਇੱਥੇ ਹੋਰ ਵੀ ਜਥੇਬੰਦੀਆਂ ਦੇ ਆਗੂ ਮੌਜੂਦ ਨੇ। ਸਿੰਘ ਸਾਹਿਬ, ਜਦੋਂ ਉਸ ਵੇਲੇ ਘਰ ਢਾਇਆ ਗਿਆ, ਵੀਡੀਓ ਵਾਇਰਲ ਹੋਈ, ਪੂਰੇ ਪੰਜਾਬ 'ਚ ਪਹੁੰਚੀ ਹਨਾ, ਤੇ ਕਹਿੰਦੇ ਨੇ ਕਿ ਪੰਜਾਬੀ ਜਦੋਂ ਨੀਚਾ ਢਾਰ ਲੈਣਾ ਤੇ ਪੰਜਾਬੀ ਕੁਛ ਵੀ ਕਰ ਲੈਂਦੇ, ਵੱਡੀਆਂ ਵੱਡੀਆਂ ਮੁਸ਼ਕਲਾਂ ਨੂੰ ਵੀ ਹੱਲ ਕਰ ਲੈਂਦੇ ਆ। ਅੱਜ ਫੇਰ ਪੰਜਾਬੀ ਆ ਕੇ ਖੜ ਗਏ ਨੇ ਇਸ ਪਰਿਵਾਰ ਦੇ ਨਾਲ ਤੇ ਘਰ ਦੁਬਾਰਾ ਬਣਨ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਮੈਂ ਇੱਥੇ ਤੇ ਸਭ ਤੋਂ ਵੱਡੀ ਇਹ ਗੱਲ ਕਰਨਾ ਚਾਹੁੰਦਾ ਹਾਂ ਕਿ ਪੰਜਾਬ ਦੇ ਵਿੱਚ ਇੱਦਾਂ ਦੀ ਜਿਹੜੀ ਮਾਨਸਿਕਤਾ ਉਹ ਰੱਖਣੀ ਨਹੀਂ ਚਾਹੀਦੀ, ਕਿਉਂਕਿ ਮੂਰਖਤਾਈ ਆ ਜਿਹੜੇ ਲੋਕ ਇੱਕ ਸ਼ਡਿਊਲ ਕਾਸਟ ਭਾਈਚਾਰੇ ਨਾਲ ਇੱਦਾਂ ਦਾ ਵਿਤਕਰਾ ਕਰਨ ਦੀ ਕੋਸ਼ਿਸ਼ ਕਰਦੇ ਆ। ਬਾਕੀ ਮੈਂ ਪਿੰਡ ਦੇ ਕੁਝ ਸਾਥੀਆਂ ਦਾ, ਕੁਝ ਮਹਾਂਪੁਰਸ਼ ਜਿਹੜੇ ਇੱਥੋਂ ਦੇ, ਉਹਨਾਂ ਦਾ ਬਹੁਤ ਵੱਡਾ ਉਪਰਾਲਾ, ਬਾਬਾ ਮਾਨ ਸਿੰਘ ਜੀ ਮੜੀਆਂਵਾਲ ਵਾਲੇ, ਉਹਨਾਂ ਦਾ ਬੜਾ ਵਧੀਆ ਸਹਿਯੋਗ ਰਿਹਾ ਇਸ ਦੇ ਵਿੱਚ। ਹੋਰ ਵੀ ਸਾਡੀਆਂ ਭੈਣ ਹੋਣੀ ਅਤੇ ਉਹਨਾਂ ਦਾ ਜਿਹੜਾ ਸਹਿਯੋਗ ਰਿਹਾ ਕਿ ਇਹ ਜਿਹੜਾ ਸਹਿਮਤੀ ਹੋ ਕੇ ਦੂਜੀ ਜਗ੍ਹਾ ਜਿਹੜਾ ਆ ਉਹ ਘਰ ਪੂਰਾ ਪੂਰਨ ਤੌਰ 'ਤੇ ਦੁਬਾਰਾ ਜਿਹੜਾ ਆ ਨਵੇਂ ਸਿਰਿਓਂ ਉਹ ਬਣਨ ਜਾ ਰਿਹਾ। ਬਹੁਤ ਵਧੀਆ। ਇਸੇ ਤਰ੍ਹਾਂ ਪਿੰਡਾਂ ਦੇ ਵਿੱਚ ਆਪਸੀ ਮੈਂ ਬੇਨਤੀ ਕਰੂੰਗਾ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਿ ਜਿਹੜੇ ਵੀ ਇਹੋ ਜਿਹੇ ਮੰਦਬੁੱਧੀ ਮੂਰਖ ਨੇ, ਉਹਨਾਂ ਦੇ ਵੀ ਮੈਂ ਬੇਨਤੀ ਕਰਦਾ ਹਾਂ ਕਿ ਭਾਈਓ, ਉਹ ਭਰਾਓ, ਪੰਜਾਬ ਦੇ ਵਿੱਚ ਆਪਾਂ ਐਸੀ ਪਰਿਵਾਰਾਂ ਨਾਲ ਵਿਤਕਰਾ ਕਰਨਾ ਛੱਡ ਕੇ ਆਪਸੀ ਸਾਂਝ ਦੀ ਜਿਹੜੀ ਗੱਲ ਕਰੀਏ, ਮਹਾਂਪੁਰਸ਼ਾਂ ਦੀ ਸੰਗਤ ਕਰਿਆ ਕਰੋ, ਫਕੀਰਾਂ ਲੋਕਾਂ ਦੀ ਸੰਗਤ ਕਰਿਆ ਕਰੋ, ਤੁਹਾਨੂੰ ਤੁਹਾਡੇ ਦਿਲਾਂ ਦੇ ਵਿੱਚ ਆਪਸੀ ਪਿਆਰ ਸਾਂਝ ਜਾਵੇ, ਕਿਉਂਕਿ ਇੱਦਾਂ ਮੂਰਖਤਾਈ ਕਰਨੀ ਬਹੁਤ ਮਾੜੀ ਗੱਲ ਹੈ। ਇਹ ਤੇ ਪਿੰਡ ਦੇ ਸੂਝਵਾਨ ਲੋਕਾਂ ਦੀ ਬਦੌਲਤ ਜਿਹੜਾ ਇਹ ਮਸਲਾ ਦੁਬਾਰਾ ਹੱਲ ਹੋ ਕੇ ਜਿਹੜਾ ਫੇਰ ਦੁਬਾਰਾ ਉਸ ਪਰਿਵਾਰ ਦਾ ਜਿਹੜਾ ਮੁੜ ਵਸੇਬਾ, ਜਿਹੜਾ ਮੁੜ ਆਲ੍ਹਣਾ ਜਿਹੜਾ ਤੁਸੀਂ ਢਾਇਆ ਸੀਗਾ, ਜਿਹੜਾ ਘਰ ਢਾਇਆ ਸੀਗਾ, ਉਹ ਬਣਨ ਜਾ ਰਿਹਾ। ਮੈਂ ਧੰਨਵਾਦ ਕਰਦਾ ਉਹਨਾਂ ਜਥੇਬੰਦੀਆਂ ਦਾ ਜਿਨ੍ਹਾਂ ਨੇ ਇਸ ਪਰਿਵਾਰ ਦੀ ਸਾਰ ਲਈ ਆ, ਆਵਾਜ਼ ਬੁਲੰਦ ਕੀਤੀ ਆ। ਸੋ ਧੰਨਵਾਦ। ਜੈ ਵਾਲਮੀਕੀ, ਜੈ ਗੁਰੂ ਗਿਆਨ।
ਜੀ ਬਿਲਕੁਲ, ਇਹ ਜਥੇਬੰਦੀਆਂ ਮੌਕੇ ਤੇ ਪਹੁੰਚੀਆਂ ਨੇ, ਇਸ ਪਰਿਵਾਰ ਦੇ ਨਾਲ ਖੜੀਆਂ ਸਨ, ਤਾਂ ਇਸ ਪਰਿਵਾਰ ਦਾ ਹੁਣ ਫਿਰ ਮੁੜ ਵਸੇਬਾ ਜਿਹੜਾ ਹੈ, ਯਾਨੀ ਕਿ ਮੁੜ ਤੋਂ ਘਰ ਜਿਹੜਾ ਬਣਾ ਕੇ ਦਿੱਤਾ ਜਾ ਰਿਹਾ। ਭਾਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਵੀ ਥੋੜ੍ਹੀ ਜਿਹੀ ਜ਼ਰੂਰ ਗੱਲਬਾਤ ਚੱਲੀ ਸੀ ਕਿਸੇ ਜਗ੍ਹਾ ਨੂੰ ਲੈ ਕੇ, ਪਰ ਹੱਲ ਹੋ ਗਿਆ, ਕੀ ਸੋਚਦੇ ਹੋ?
ਜੀ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰੂੰਗਾ ਤੁਹਾਡੇ ਚੈਨਲ ਦਾ, ਤੁਸੀਂ ਇਸ ਗਰੀਬ ਪਰਿਵਾਰ ਦੀ ਸਾਰ ਲੈਂਦੇ ਹੋਏ ਇੱਥੇ ਆਪਣਾ ਚੈਨਲ ਲੈ ਕੇ ਪਹੁੰਚੇ।
ਇਹ ਮਸਲਾ ਜੀ ਥੋੜ੍ਹੀ ਜਗ੍ਹਾ ਤੱਕ ਪ੍ਰੋਬਲਮ ਆ ਗਈ ਸੀ, ਪਰ ਪਿੰਡ ਦੇ ਸੂਝਵਾਨ ਸਤਿਕਾਰਯੋਗ ਮਿੱਤਰਾਂ ਨੇ ਜਿਹੜਾ ਉਹ ਇਹ ਮਸਲਾ ਸੁਲਝਾ ਦਿੱਤਾ ਹੈ ਔਰ ਦਾਨੀ ਸੱਜਣਾ ਵੱਲੋਂ ਵੀ ਅੱਜ ਕੋਈ ਮਾਇਆ ਦਿੱਤੀ ਗਈ ਹੈ, ਜਿਹੜਾ ਫਿਰ ਜਿਹੜਾ ਇਹਦਾ ਆਲ੍ਹਣਾ ਜਿਹੜਾ ਵੀਰ ਦਾ ਜਿਹੜਾ ਇਹ ਬਣਾ ਕੇ ਦਿੱਤਾ ਜਾਊਗਾ। ਇੱਥੇ ਸਾਡੇ ਭੈਣ ਹਰਜੀਤ ਕੌਰ ਜੀ ਆਏ ਨੇ, ਉਹਨਾਂ ਵੀ ਭਗਵਾਨਪੁਰੇ ਤੋਂ, ਉਹਨਾਂ ਵੀ ਚੰਗਾ ਵੱਡਾ ਯੋਗਦਾਨ ਪਾਇਆ। ਸਾਡੇ ਦਲ ਪੰਥ ਵੱਲੋਂ ਸਿੰਘ ਸਾਹਿਬ ਆਏ ਨੇ, ਸਾਡੇ ਮਹਾਂਪੁਰਸ਼ ਸੰਤ ਬਾਬਾ ਨਛੱਤਰਨਾਥ ਜੀ ਉਹਨਾਂ ਬੜਾ ਵਧੀਆ ਬਿਆਨ ਦਿੱਤੇ ਨੇ ਤੇ ਔਰ ਉਹਨਾਂ ਇਹ ਵੀ ਦੱਸਿਆ ਹੈ ਕਿ ਸ਼ਡਿਊਲ ਕਾਸਟ ਜਿਹੜਾ ਹੈ ਜਾਤ ਨਾਲ ਧੱਕਾ ਹੁੰਦਾ ਤੇ ਦਾਸ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਧਰਮ ਪ੍ਰਚਾਰ ਕਮੇਟੀ ਦੇ ਮਾਧਿਅਮ ਤੋਂ ਵੀ ਕਹਿੰਦਾ ਕਿ ਜਿੱਥੇ ਵੀ ਸ਼ਡਿਊਲ ਕਾਸਟ ਨਾਲ ਧੱਕਾ ਹੁੰਦਾ ਹੈ, ਗਰੀਬ ਪਰਿਵਾਰ ਨਾਲ ਧੱਕਾ ਹੁੰਦਾ, ਵਾਲਮੀਕ ਸਮਾਜ ਅਤੇ ਮਜ਼੍ਹਬੀ ਸਿੱਖ ਸਮਾਜ ਰਲ ਕੇ ਤੇ ਇਸ ਮਸਲੇ ਨੂੰ ਹੱਲ ਕਰੂਗਾ। ਜੇਕਰ ਕੋਈ ਅੜਚਣਾਂ ਆਉਂਦੀਆਂ ਹੈ ਤੇ ਫਿਰ ਅੜਚਣਾਂ ਆਉਣ ਦੇ ਨਾਲ ਇਹ ਜਿਹੜਾ ਦੋਨੋਂ ਧਿਰਾਂ ਮਜ਼੍ਹਬੀ ਸਿੱਖ ਤੇ ਵਾਲਮੀਕ ਸਮਾਜ ਰਲ ਕੇ ਉਸ ਅੜਚਨ ਦਾ ਜਿਹੜਾ ਮੁਕਾਬਲਾ ਕਰਨਗੇ। ਔਰ ਜਿਹੜਾ ਅੱਜ ਇਹ ਘਰ ਢਾਇਆ ਗਿਆ ਹੈ, ਇਹਦੇ ਤੇ ਬਾਬਾ ਨਛੱਤਰਨਾਥ ਜੀ ਦਾ ਵੱਡਾ ਯੋਗਦਾਨ ਹੈ ਤੇ ਉਹਨਾਂ ਇੱਥੇ ਆ ਕੇ ਚਰਨ ਪਾਏ ਨੇ ਤੇ ਪਰਿਵਾਰ ਨੂੰ ਹੌਸਲਾ ਦਿੱਤਾ ਹੈ। ਔਰ ਵੱਖ-ਵੱਖ ਜਥੇਬੰਦੀਆਂ ਜਿੰਨੀਆਂ ਵੀ ਇੱਥੇ ਪਹੁੰਚੀਆਂ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਕੋਈ ਸਵਾਲ ਪੁੱਛਣਾ ਚਾਹੁੰਦੇ ਤੇ ਦਾਸ ਹਾਜ਼ਰ ਹੈ ਜੀ।
ਜੀ ਬਿਲਕੁਲ, ਮੈਂ ਅੱਜ ਜੇ ਗੱਲ ਕੀਤੀ ਜਾਵੇ ਤਾਂ ਮੇਰੇ ਕੋਲ ਵੀ ਸਵਾਲ ਪੁੱਛਣ ਲਈ ਜਿਹੜੀ ਹੈ ਨਾ ਉਹ ਸ਼ਬਦ ਨਹੀਂ ਬਚੇ, ਕਿਉਂਕਿ ਜਦੋਂ ਇਹ ਘਰ ਢਾਇਆ ਗਿਆ ਸੀ ਨਾ ਉਦੋਂ ਸਾਰਿਆਂ ਦੇ ਹਿਰਦੇ ਵਲੂੰਧਰੇ ਗਏ ਸੀ। ਤਾਂ ਅਸੀਂ ਵੀ ਇੱਕ ਜਜ਼ਬਾ ਰੱਖਿਆ ਸੀ ਕਿ ਇਹ ਘਰ ਜਿਹੜਾ ਢਾਇਆ ਗਿਆ ਇਹਦੇ ਨਾਲ ਇਨਸਾਫ ਹੋਣਾ ਚਾਹੀਦਾ। ਤੇ ਅੱਜ ਅਸੀਂ ਦੇਖ ਰਹੇ ਹਾਂ ਕਿ ਜਿੱਥੇ ਪੰਜਾਬੀ ਸਾਰੇ ਇਕੱਠੇ ਹੋ ਗਏ, ਤੁਹਾਡੇ ਵਰਗੇ ਸਮੂਹ ਜਥੇਬੰਦੀਆਂ ਦੇ ਆਗੂ ਇਕੱਠੇ ਹੋ ਗਏ, ਤੇ ਅੱਜ ਲੱਗਦਾ ਹੈ ਕਿ ਪੰਜਾਬ ਫਿਰ ਉਸੇ ਲੀਹਾਂ ਤੇ ਆ ਗਿਆ ਜਿਹੜਾ ਲੀਹਾਂ ਤੋਂ ਖੁੱਸ ਗਿਆ ਸੀ ਪੰਜਾਬ। ਅੱਜ ਜ਼ਰੂਰਤ ਵੀ ਆ ਪੰਜਾਬ ਦੇ ਨਾਲ ਖੜਨ ਦੀ, ਪੰਜਾਬੀਆਂ ਦੇ ਨਾਲ ਖੜਨ ਦੀ। ਇੱਕ ਹੋਰ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਿੰਘ ਸਾਹਿਬ, ਤੁਸੀਂ ਵੀ ਯੋਗਦਾਨ ਪਾ ਰਹੇ ਹੋ ਇਸ ਵੀਰ ਦਾ ਘਰ ਬਣਾਉਣ ਦੇ ਵਿੱਚ, ਆਪਣਾ ਨਾਮ ਕੀ ਹੈ ਤੇ ਕਿੱਦਾਂ ਤੁਹਾਡਾ ਸਾਰਾ ਯੋਗਦਾਨ ਰਹੇਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਏ ਹਾਂ ਜੀ ਭਾਈ ਕਨ੍ਹਈਆ ਏਟ ਯੂਕੇ ਵੱਲੋਂ। ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਸੰਗਤ ਦੇ ਸਹਿਯੋਗ ਨਾਲ ਇਸ ਦਾ ਘਰ ਬਣਵਾ ਕੇ ਦਿੱਤਾ ਜਾਊਗਾ। ਤੇ ਅਸੀਂ ਇਹੋ ਕਹਿਣਾ ਚਾਹੁੰਦੇ ਹਾਂ, ਜਿਹੜਾ ਧੱਕਾ ਵਾ ਧੱਕਾ ਨਾ ਕੀਤਾ ਜਾਵੇ। ਇੱਕ ਕੁਝ ਜਾਤੀ ਲਫ਼ਜ਼ ਵੀ ਬੋਲੇ ਗਏ, ਉਹ ਨਾ ਕਿਸੇ ਨੂੰ ਬੋਲੇ ਜਾਏ। ਗੁਰੂ ਮਹਾਰਾਜ ਨੇ ਜਿਹੜੀ ਆ ਜਾਤ ਪਾਤ ਖਤਮ ਕੀਤੀ ਆ। ਯੂਪੀ ਬਿਹਾਰ ਤੋਂ ਆ ਕੇ ਅਸੀਂ ਪੰਜਾਬ ਦੇ ਵਿੱਚ ਭਈਏ ਰਖਾ ਰਹੇ ਹਾਂ, ਸਾਡੇ ਪੰਜਾਬੀਆਂ ਨੂੰ ਪੰਜਾਬ ਚੋਂ ਕੱਢਿਆ ਜਾ ਰਿਹਾ, ਇਹ ਕਿਉਂ, ਕੀ ਕਾਰਨ, ਇਹਦਾ ਕੁਝ ਵਜ੍ਹਾ ਦੱਸਿਆ ਜਾਵੇ। ਤੇ ਬਾਕੀ ਸੰਗਤ ਵੱਧ ਤੋਂ ਵੱਧ ਸਾਥ ਦੇਵੇ ਇਸ ਪਰਿਵਾਰ ਦਾ ਘਰ ਬਣਾਉਣ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਸੰਗਤ ਵੱਧ ਤੋਂ ਵੱਧ ਸਾਥ ਦੇਵੇ ਇਸ ਪਰਿਵਾਰ ਦਾ ਘਰ ਬਣਾਉਣ 'ਚ, ਕਿਉਂਕਿ ਘਰ ਦੁਬਾਰਾ ਬਣਨ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਹੋਰ ਵੀ ਇੱਥੇ ਜਿਹੜੇ ਨੇ ਉਹ ਮੌਜੂਦ ਨੇ। ਉਹਨਾਂ ਲੋਕਾਂ ਨਾਲ ਵੀ ਚੱਲ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਨ੍ਹਾਂ ਦੇ ਵੱਲੋਂ ਘਰ ਢਾਇਆ ਗਿਆ ਸੀ ਜਾਂ ਫਿਰ ਜਿਨ੍ਹਾਂ ਦੇ ਵੱਲੋਂ ਉਸ ਵੇਲੇ ਰੋਕਿਆ ਗਿਆ ਸੀ। ਤਾਂ ਉਸ ਤੋਂ ਪਹਿਲਾਂ ਉਸ ਭੈਣ ਦੇ ਨਾਲ, ਉਸ ਵੀਰ ਦੇ ਨਾਲ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਨ੍ਹਾਂ ਦਾ ਘਰ ਅੱਜ ਦੁਬਾਰਾ ਜਿਹੜਾ ਹੈ ਉਹ ਬਣਨ ਜਾ ਰਿਹਾ। ਤੁਸੀਂ ਤਸਵੀਰਾਂ 'ਚ ਇੱਕ ਵਾਰੀ ਦੇਖ ਲਵੋ ਕਿ ਅੱਜ ਫੇਰ ਉਸ ਘਰ ਨੂੰ ਦੁਬਾਰਾ ਬਣਾਇਆ ਜਾ ਰਿਹਾ ਹੈ। ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਹੋਰ ਲੋਕਾਂ ਨਾਲ ਵੀ ਜ਼ਰੂਰ ਕਰਾਂਗੇ, ਕਿਉਂਕਿ ਇੱਥੇ ਜਿਨ੍ਹਾਂ ਦੇ ਵੱਲੋਂ ਘਰ ਢਾਇਆ ਗਿਆ ਸੀ ਉਹ ਵੀ ਮੌਜੂਦ ਰਹੇ ਨੇ, ਜਿਨ੍ਹਾਂ ਦੇ ਵੱਲੋਂ ਘਰ ਬਣਾ ਕੇ ਦਿੱਤਾ ਜਾ ਰਿਹਾ ਉਹ ਵੀ ਮੌਜੂਦ ਨੇ। ਚੱਲ ਕੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਰ ਇਸ ਵੇਲੇ ਜਿਹੜਾ ਮਾਹੌਲ ਹੈ ਉਹ ਖੁਸ਼ੀਆਂ ਭਰਿਆ ਹੈ, ਕਿਉਂਕਿ ਘਰ ਦੁਬਾਰਾ ਜਿਹੜਾ ਹੈ ਉਹ ਬਣਨ ਜਾ ਰਿਹਾ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਘਰ ਢਾਇਆ ਗਿਆ ਸੀ ਤਾਂ ਉਸ ਤੋਂ ਬਾਅਦ ਪਰਿਵਾਰ ਨੂੰ ਇਸ ਟਰਾਲੀ 'ਚ ਰਹਿਣਾ ਪਿਆ। ਤੇ ਇਹ ਵੀਰ ਤੇ ਉਹ ਭੈਣ ਸਾਡੇ ਨਾਲ ਇੱਥੇ ਮੌਜੂਦ ਨੇ ਜਿਨ੍ਹਾਂ ਦਾ ਘਰ ਢਾਇਆ ਗਿਆ ਸੀ। ਵੀਰ, ਉਦਣ ਘਰ ਢਾਇਆ ਗਿਆ ਸੀ, ਉਦਣ ਮਨ ਦੁਖੀ ਸੀ, ਅੱਜ ਮਨ ਦਾ ਕਿਸ ਤਰ੍ਹਾਂ?
ਹਾਂਜੀ, ਅੱਜ ਜੀ ਮਨ ਬਹੁਤ ਖੁਸ਼ ਵਾ ਕਿ ਸਾਰਿਆਂ ਬਹੁਤ ਵੀਰ ਭਰਾਵਾਂ ਨੇ ਸਾਡੀ ਹੈਲਪ ਕੀਤੀ ਅਤੇ ਸਾਨੂੰ ਘਰ ਪਾਉਣ ਦਾ ਐਲਾਨ ਕੀਤਾ ਗਿਆ ਜੀ।
ਕਿੰਨਾ ਕੁ ਵੀਰ ਉਦੋਂ ਸਮਾਨ ਸੀ ਘਰ ਦੇ ਅੰਦਰ ਜਦੋਂ ਢਾਇਆ ਗਿਆ?
ਹਾਂਜੀ, ਕਾਫੀ ਸਮਾਨ ਜੀ, ਇੱਥੋਂ ਤੱਕ ਕਿ ਬੱਚੇ ਵੀ ਅੰਦਰ ਹੀ ਖੇਡ ਰਹੇ ਸਨ ਅਤੇ ਉਹ ਤੇ ਸਾਡੇ ਘਰਦਿਆਂ ਨੇ ਇੱਕਦਮ ਬੱਚਿਆਂ ਨੂੰ ਬਾਹਰ ਕੱਢਿਆ ਅਤੇ ਇਸ ਕਰਕੇ ਉਹਨਾਂ ਸਮਾਨ ਵੀ ਸਾਡਾ ਥੱਲੇ ਤੋੜ ਦਿੱਤਾ ਗਿਆ ਜੀ। ਹਾਂਜੀ।
ਅੱਜ ਫਿਰ ਮਨ ਖੁਸ਼ ਹੈ, ਅੱਜ ਦੁਬਾਰਾ ਘਰ ਬਣ ਜਾ ਰਿਹਾ?
ਹਾਂਜੀ, ਬਹੁਤ ਖੁਸ਼ ਆ ਮਨ ਜੀ। ਸਾਡੇ ਪੰਜਾਬੀ ਵੀਰਾਂ ਦਾ ਬਹੁਤ ਯੋਗਦਾਨ ਆ ਜੀ, ਬਹੁਤ ਮੈਂ ਉਹਨਾਂ ਦਾ ਧੰਨਵਾਦ ਕਰਦਾ ਦਿਲੋਂ।
ਜੀ ਬਿਲਕੁਲ, ਅੱਜ ਮਨ ਕਹਿੰਦੇ ਨੇ ਖੁਸ਼ ਹੈ। ਭੈਣ ਜਿਸ ਦੀ ਵੀਡੀਓ ਉਸ ਵੇਲੇ ਵਾਇਰਲ ਹੋਈ ਸੀ, ਇਹ ਦੁਹਾਈਆਂ ਪਾ ਰਹੀ ਸੀ, ਇਹ ਉਹਨਾਂ ਲੋਕਾਂ ਨੂੰ ਬਲਸੀਸਾਂ ਦੇ ਰਹੀ ਸੀ ਜਿਨ੍ਹਾਂ ਨੇ ਘਰ ਢਾਇਆ ਸੀ। ਭੈਣ, ਉਦੋਂ ਤੇ ਮਨ ਖਰਾਬ ਸੀ, ਦੁਖੀ ਸੀ, ਅੱਜ ਮਨ ਖੁਸ਼ ਹੈ, ਫਿਰ ਦੁਬਾਰਾ ਘਰ ਬਣ ਜਾ ਰਿਹਾ?
ਹਾਂਜੀ, ਅੱਜ ਮਨ ਬਹੁਤ ਖੁਸ਼ੀ ਹੈ। ਮੈਂ ਵੀਰਾਂ ਦਾ ਧੰਨਵਾਦ ਕਰਦੀ ਹਾਂ ਜਿਹੜੇ ਘਰ ਬਣਾਉਣ ਜਾ ਰਹੇ ਆ, ਜਥੇਬੰਦੀਆਂ ਦਾ, ਜਿਨ੍ਹਾਂ ਨੇ ਸਾਨੂੰ ਘਰ ਬਣਾਉਣ ਦੀ ਸਹਾਇਤਾ ਦਿੱਤੀ। ਉਹ ਜਿੰਨਾ ਪਰਿਵਾਰ ਉੱਦਣ ਦਾ ਸਾਨੂੰ ਰੋਟੀ ਪਾਣੀ ਸਾਰਾ ਕੁਛ ਉਹ ਦੇ ਰਹੇ। ਬਹੁਤ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦੀ।
ਅੱਜ ਖੁਸ਼ੀ ਆ ਪੂਰੀ? ਅੱਜ ਤਾਂ ਨਹੀਂ ਕੋਈ ਅਥਰੂ?
ਨਹੀਂ, ਅੱਜ ਨਹੀਂ ਜੀ ਇੱਥੋਂ।
ਅੱਜ ਤਾਂ ਨਹੀਂ ਕਿਸੇ ਵਾਸਤੇ ਕੋਈ ਬਦਦੁਆ?
ਨਹੀਂ, ਅੱਜ ਨਹੀਂ ਵਾਧੂ ਹੈਗੀ ਕੋਈ। ਅੱਜ ਬਹੁਤ ਮਨ ਖੁਸ਼ੀ ਜੀ।
ਜੀ ਬਿਲਕੁਲ, ਅੱਜ ਇਹ ਭੈਣ ਖੁਸ਼ ਹੈ ਕਿਉਂਕਿ ਅੱਜ ਪੰਜਾਬੀ ਸਿੱਖ ਜਥੇਬੰਦੀਆਂ ਜਾਂ ਦੂਸਰੀਆਂ ਜਥੇਬੰਦੀਆਂ, samaj sewi ਲੋਕ ਇਸ ਪਰਿਵਾਰ ਨਾਲ ਆ ਕੇ ਖੜ ਗਏ ਨੇ ਤੇ ਅੱਜ ਇਹਨਾਂ ਦਾ ਘਰ ਜਿਹੜਾ ਹੈ ਉਹ ਦੁਬਾਰਾ ਬਣਾ ਕੇ ਦਿੱਤਾ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਲਓ ਕਿ ਸਭ ਇੱਥੇ ਪਹੁੰਚੇ ਹੋਏ ਨੇ, ਤਾਂ ਇਹ ਘਰ ਜਿਹੜਾ ਹੈ ਦੁਬਾਰਾ ਬਣਨ ਜਾ ਰਿਹਾ ਹੈ ਨਵੇਂ ਸਿਰੇ ਤੋਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਤਰਫ ਜਿੰਨੀਆਂ ਵੀ ਜਥੇਬੰਦੀਆਂ ਦੇ ਆਗੂ ਨੇ ਉਹ ਸਾਰੇ ਇੱਥੇ ਬੈਠੇ ਹੋਏ ਨੇ। ਆਪਣੀ ਦੇਖ ਰੇਖ ਦੇ ਵਿੱਚ ਇਹਨਾਂ ਨੇ ਇਹ ਘਰ ਜਿਹੜਾ ਹੈ ਉਹ ਬਣਾਉਣਾ ਸ਼ੁਰੂ ਕਰਵਾ ਦਿੱਤਾ ਹੈ। ਸਮਾਨ ਇੱਥੇ ਪਹੁੰਚ ਚੁੱਕਾ ਹੈ, ਇੱਟਾਂ ਪਹੁੰਚ ਚੁੱਕੀਆਂ ਹਨ, ਨਗਦ ਰਾਸ਼ੀ ਨਾਲ ਵੀ ਲੋਕ ਜਿਹੜੇ ਨੇ ਉਹ ਇਸ ਪਰਿਵਾਰ ਦੀ ਮਦਦ ਕਰ ਰਹੇ ਨੇ। ਪਰ ਉਸ ਵੀਰ ਕੋਲ ਵੀ ਚੱਲਦੇ ਹਾਂ ਜਿਨ੍ਹਾਂ ਨੇ ਇਸ ਮੁੱਦੇ ਨੂੰ ਉਛਾਲਿਆ ਸੀ ਉਸ ਵੇਲੇ ਜਦੋਂ ਇਹ ਘਰ ਢਾਇਆ ਗਿਆ ਸੀ, ਤਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਮ ਆਪਣਾ?
ਮੈਂ ਲੰਬੜਦਾਰ ਧਰਮਿੰਦਰਜੀਤ ਸਿੰਘ, ਵਾਸੀ ਪਿੰਡ ਭੜਵਾ।
ਲੰਬੜਦਾਰ ਜੀ, ਉਸ ਵੇਲੇ ਹਿਰਦਾ ਤੇ ਸਾਰਿਆਂ ਦਾ ਵਲੂੰਧਰਿਆ ਗਿਆ ਸੀ ਉਹ ਵੀਡੀਓ ਵੇਖ ਕੇ ਜਦੋਂ ਘਰ ਢੱਠਾ ਹਨਾ, ਪਰ ਤੁਸੀਂ ਉਸ ਮੁੱਦੇ ਨੂੰ ਚੁੱਕਿਆ, ਉਠਾਇਆ ਤੇ ਅੱਜ ਉਸ ਵੀਰ ਦਾ ਫਿਰ ਦੁਬਾਰਾ ਘਰ ਬਣਨ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਗਰੀਬ ਸੀ ਉਦੋਂ ਤਾਂ ਭਾਵੇਂ ਨਾ ਸੁਣਵਾਈ ਹੁੰਦੀ। ਤੁਹਾਡਾ ਪੱਤਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਕੋਈ ਸੋਸ਼ਲ ਮੀਡੀਆ ਦਾ ਜਿਹੜਾ ਵੀਡੀਓ ਵਾਇਰਲ ਹੋਣ ਕਰਕੇ ਗਰੀਬ ਦਾ ਘਰ ਬਣ ਚੱਲਿਆ ਵਾ। ਮੈਂ ਤਾਂ ਇਹ ਬੇਨਤੀ ਕਰਨਾ, ਚਲੋ ਜਿੰਨਾ ਢਾਇਆ ਮਹਾਰਾਜ ਉਹਨਾਂ ਰੱਬ ਸਮੱਤ ਬਖਸ਼ੇ, ਗਾਂਹ ਤੋਂ ਇੱਦਾਂ ਦੀ ਕੋਈ ਗਲਤੀ ਨਾ ਕਰਨ ਤੇ ਗਰੀਬ ਦਾ ਘਰ ਬਣ ਚੱਲਿਆ। ਗਰੀਬ ਦੇ ਹੁਣ ਉੱਧਰੋਂ ਮਹਿਸੂਸ ਮਜੂਸ ਸੀ ਥੋੜ੍ਹਾ, ਅੱਜ ਉਹਦਾ ਖੁਸ਼ੀ ਦਾ ਚਿਹਰਾ ਵਾ। ਬਾਕੀ ਆ ਜਿੰਨੇ ਸਿੰਘ ਸਾਹਿਬਾਨ ਆਏ ਨੇ, ਮੈਂ ਜਥੇਬੰਦੀਆਂ ਜਿੰਨੀਆਂ, ਬਾਬਾ ਮਾਨ ਸਿੰਘ ਜੀ ਆਏ, ਕਾਮਰੇਡ ਆਏ, ਬਖਤਪੁਰ ਸਾਹਿਬ, ਹੋਰ ਆ ਸਾਰੇ ਜਿੰਨੀਆਂ ਜਥੇਬੰਦੀਆਂ, ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਚਲੋ
ਕੀ ਸਮਝਦੇ ਹੋ ਕਿਉਂ ਮਾੜੇ ਨਾਲ ਮਾੜੇ ਨੂੰ ਹੀ ਦੱਬਿਆ ਜਾਂਦਾ? ਕਿਉਂਕਿ ਵੱਡੇ ਵੱਡੇ ਪਿੰਡਾਂ ਦੇ ਵਿੱਚ, ਵੱਡੇ ਵੱਡੇ ਸ਼ਹਿਰਾਂ 'ਚ ਵੱਡੇ ਵੱਡੇ ਧਨਾਢ ਕਈ ਕਈ ਜਗ੍ਹਾ ਤੇ ਕਬਜ਼ੇ ਕਰਕੇ ਬੈਠੇ ਆ, ਪਰ ਜਦੋਂ ਇੱਕ ਮਾੜੇ ਬੰਦੇ ਦੀ ਗੱਲ ਆ ਜਾਂਦੀ ਹੈ, ਗਰੀਬ ਦੀ ਗੱਲ ਆ ਜਾਂਦੀ ਹੈ, ਉਦੋਂ ਸਾਰੇ ਉੱਤੇ ਦਬਾਅ ਪਾ ਕੇ ਉਹਦੇ ਨਾਲ ਹੀ ਨਾਇਨਸਾਫੀ ਕਰਨ ਲੱਗ ਪੈਂਦੇ।
ਮੈਂ ਤੁਹਾਨੂੰ ਉਸ ਦਿਨ ਵੀ ਬੇਨਤੀ ਕੀਤੀ ਸੀ, ਆਹ ਦੇਖ ਲਓ ਤੁਹਾਡੇ ਸਾਹਮਣੇ ਹੀ ਆ ਸਾਰੀਆਂ ਕੋਠੀਆਂ ਤਗੜਿਆਂ ਨੇ ਸਾਰਿਆਂ ਮੱਲਿਆ। ਅੱਜ ਦੀ ਤਰੀਕ ਦੇ ਵਿੱਚ ਵੀ ਗੋਹਾ ਸੁੱਟ ਸੁੱਟ ਕੇ ਮੱਲ ਰਹੇ ਆ, ਪਰ ਗੱਲ ਉੱਥੇ ਆਈ ਦੀ ਵੀ ਪਾਣੀ ਨੀਵੇਂ ਥਾਂ ਜਾਂਦਾ, ਗਰੀਬ ਨੂੰ ਨਹੀਂ ਧੱਕਾ ਹੁੰਦਾ ਵਾ। ਮੱਲਿਆ ਸਾਰਿਆਂ ਨੇ ਆ।
ਜੀ ਬਿਲਕੁਲ, ਕਹਿੰਦੇ ਹਾਂ ਮੱਲਿਆ ਕਹਿੰਦੇ ਨੇ ਸਾਰਿਆਂ ਨੇ ਆ, ਧੱਕਾ ਜਿਹੜਾ ਹੈ ਉਹ ਗਰੀਬ ਨਾਲ ਹੁੰਦਾ ਹੈ, ਕਿਉਂਕਿ ਪਾਣੀ ਹਮੇਸ਼ਾ ਹੀ ਨੀਵੇਂ ਪਾਸੇ ਜਾਂਦਾ ਹੈ। ਤਸਵੀਰਾਂ ਤੁਹਾਨੂੰ ਮੈਂ ਇੱਕ ਵਾਰੀ ਫੇਰ ਦਿਖਾ ਦਿਆਂ ਕਿ ਇਹ ਉਹੀ ਜਗ੍ਹਾ ਹੈ ਜਿੱਥੇ ਘਰ ਨੂੰ ਉਸ ਵੇਲੇ ਢਾਇਆ ਗਿਆ ਸੀ। ਤਾਂ ਇਹ ਜਦੋਂ ਖਬਰ ਨਸ਼ਰ ਹੋਈ ਸੀ ਤਾਂ ਹਰ ਪੰਜਾਬੀ ਦਾ ਹਿਰਦਾ ਜਿਹੜਾ ਸੀ ਵਲੂੰਧਰਿਆ ਗਿਆ ਸੀ, ਪਰ ਅੱਜ ਉਸ ਘਰ ਨੂੰ ਦੁਬਾਰਾ ਬਣਾ ਕੇ ਦਿੱਤਾ ਜਾ ਰਿਹਾ ਹੈ। ਸਿੱਖ ਜਥੇਬੰਦੀਆਂ ਦੇ ਆਗੂ ਇੱਥੇ ਪਹੁੰਚੇ ਹੋਏ ਨੇ ਤੇ ਉਹਨਾਂ ਦੇ ਵੱਲੋਂ ਹੀ ਇਹ ਘਰ ਅੱਜ ਤੋਂ ਦੁਬਾਰਾ ਸ਼ੁਰੂ ਕਰ ਦਿੱਤਾ ਗਿਆ ਹੈ ਬਣਾਉਣ ਦਾ। ਤਾਂ ਇੱਕ ਵਾਰ ਫਿਰ ਪੰਜਾਬੀਆਂ ਨੇ ਆਪਣੀ ਪੰਜਾਬੀਅਤ ਵਿਖਾਈ ਹੈ, ਆਪਣੀ ਇਨਸਾਨੀਅਤ ਦਿਖਾਈ ਹੈ ਤੇ ਉਸ ਪਰਿਵਾਰ ਦੇ ਨਾਲ ਆ ਕੇ ਖੜੇ ਹਨ ਜਿਨ੍ਹਾਂ ਨੂੰ ਸਭ ਤੋਂ ਵੱਧ ਪੰਜਾਬ ਦੀ ਤੇ ਪੰਜਾਬੀਆਂ ਦੀ ਜ਼ਰੂਰਤ ਸੀ। ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਪੰਜਾਬ ਤੇ ਪੰਜਾਬੀ ਹਮੇਸ਼ਾ ਹੀ ਪੰਜਾਬ ਦੇ ਨਾਲ ਤੇ ਪੰਜਾਬੀਅਤ ਦੇ ਨਾਲ ਖੜੇ ਦਿਸਣ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, ਪੰਜਾਬ ਨਿਊਜ਼, ਬਟਾਲਾ।